ਹਾਂਜੀ, ਸਵਾਲ ਸਰੀਰ ਦੀ ਬਾਬਤ, ਖੱਬੀ ਵੱਖੀ ਦੇ ਵਿੱਚ ਦਰਦ ਹੁੰਦਾ ਹੋਵੇ ਹੈ ਭਾਈ ਕਿਸੇ ਦਾ ਤਾਂ ਉੱਠ ਕੇ ਅੱਗੇ ਆ ਕੇ ਹੁਕਮ ਲੈ ਲਓ। ਹਾਂਜੀ, ਸਵਾਲ ਜਨਾਨੀ ਦਾ ਸਰੀਰ ਦੀ ਬਾਬਤ ਹੈ, ਖੱਬੀ ਵੱਖੀ ਦੇ ਵਿੱਚ ਦਰਦ ਹੁੰਦਾ ਹੋਵੇ, ਕਿਸੇ ਦਾ ਸਵਾਲ ਹੈ ਤਾਂ ਉੱਠ ਕੇ ਆ ਕੇ ਹੁਕਮ ਲੈ ਲਓ ਜੀ।
ਹਾਂਜੀ, ਸਵਾਲ ਹੈ ਕਿਸੇ ਦਾ ਪੂਰੇ ਘਰ ਦੀ ਬਾਬਤ, ਚਾਹੇ ਬੰਦੇ ਦਾ ਚਾਹੇ ਜਨਾਨੀ ਦਾ। ਬਾਬਾ ਕਹਿੰਦਾ ਸਵਾਲ ਆ ਪੂਰੇ ਘਰ ਦੀ ਬਾਬਤ, ਤੇ ਬਾਬਾ ਕਹਿੰਦਾ ਬਹੁਤ ਨੁਕਸਾਨ ਹੋ ਚੁੱਕੇ ਉਹਨਾਂ ਦੇ ਘਰ ਦੇ ਵਿੱਚ। ਜਿਹਦਾ ਵੀ ਸਵਾਲ ਉੱਠ ਕੇ ਅੱਗੇ ਆ ਜਾਣਾ ਪੂਰੇ ਘਰ ਦੀ ਬਾਬਤ।
ਹਾਂਜੀ, ਪੂਰੇ ਘਰ ਦੀ ਬਾਬਤ ਸਵਾਲ ਹੈ ਤੁਹਾਡਾ ਜੀ।
ਆਵਾਜ਼ ਬੋਲ ਜਾਣੀ ਸੀ ਮਾੜੀ। ਹਾਂ ਬਜ਼ੁਰਗੋ, ਪੁੱਛਣਾ ਪੂਰੇ ਘਰ ਦੀ ਬਾਬਤ।
ਘਰ ਬਾਰੇ ਚ, ਘਰ ਬਾਰੇ ਚ।
ਹੁਣ ਆਪਾਂ ਬਾਬੇ ਤੋਂ ਇਹੀ ਬਚਨ ਲੈਣਾ ਵੀ ਘਰ ਦੇ ਵਿੱਚ ਕੀ ਗੱਲ ਹੈ, ਕੀ ਚੱਕਰ ਹੈ, ਕੀ ਕਹਾਣੀ ਹੈ।
ਆਈ ਪੁੱਛਣੀ ਬਾਬਾ।
ਪਰ ਬਾਬੇ ਨੇ ਪਹਿਲੀਆਂ 'ਚ ਬਚਨ ਦਿੱਤਾ ਸੀ, ਬਾਬਾ ਕਹਿੰਦਾ ਨੁਕਸਾਨ ਕਈ ਹੋ ਚੁੱਕੇ
ਸੱਤ ਵਚਨ ਬਾਬਾ।
ਹੈ, ਹੋਏ ਆ।
ਸੱਤ ਵਚਨ ਹੈ।
ਆ ਕੋਟਲੇ ਦਾ ਅਜਬ ਨਜ਼ਾਰਾ ਬਾਬਾ ਵੇਖਿਆ,
ਕੋਟਲੇ ਦਾ ਅਜਬ ਨਜ਼ਾਰਾ ਬਾਬਾ ਵੇਖਿਆ,
ਫੇਰ ਮੈਨੂੰ ਚਿੱਤ ਜਾ ਕੇ ਮੱਥਾ ਜਦੋਂ ਟੇਕਿਆ,
ਫੇਰ ਮੈਨੂੰ ਚੇਤੇ ਜਾ ਕੇ ਮੱਥਾ ਜਦੋਂ ਟੇਕਿਆ,
ਹੁਣ ਤੇਰੀ ਹਾਜੀ ਆਹੋ ਲਾਲੇ ਲੈਂਦੀ ਆ।
ਪਰ ਬਜ਼ੁਰਗੋ, ਸੱਚ ਨੂੰ ਸੱਚ ਕਹਿਓ। ਜੇ ਗੱਲ ਤੁਹਾਨੂੰ ਲੱਗਦੀ ਹੈ ਝੂਠੀ, ਉਹਦਾ ਜਵਾਬ ਦੇ ਦਿਓ ਵੀ ਆਹ ਗੱਲ ਹੈ ਨਹੀਂ।
ਠੀਕ ਹੈ ਬਾਬਾ ਜੀ।
ਠੀਕ ਹੈ, ਬਾਹਲੀ ਪੁੱਛ ਵਧਾਉਣੀ ਨਹੀਂ, ਜਿੰਨੀ ਬਾਬੇ ਵੱਲੋਂ ਹੁਕਮ ਆਊਗਾ ਓਨਾ ਮੈਂ ਤੁਹਾਡੇ ਝੋਲੀ ਪਾ ਦੂੰਗਾ। ਪਰ ਬਾਬਾ ਕਹਿੰਦਾ ਦਿਨ ਰਾਤ ਪਰੇਸ਼ਾਨੀਆਂ, ਬੋਲ ਕੇ ਜਵਾਬ ਦਿਓ।
ਸਹੀ ਹੈ ਬਾਬਾ ਜੀ।
ਜੇ ਪੁੱਛ ਲੈਣੀ ਹੈ ਨਾ ਵੀਰੇ, ਸਵਾਦ ਮੈਨੂੰ ਵੀ ਆਵੇ, ਪਰ ਬੋਲ ਕੇ ਦਿਓ।
ਸੱਚ ਹੈ, ਸੱਚ ਹੈ ਬਾਬਾ ਜੀ।
ਪਰ ਬਾਬੇ ਦਾ ਬਚਨ ਖੜਾ ਵੀ ਬਾਬਾ ਕਹਿੰਦਾ ਨਾ ਦਿਨ ਨੂੰ ਚੈਨ ਨਾ ਰਾਤ ਨੂੰ ਚੈਨ।
ਨਹੀਂ ਹੁੰਦੀ ਬਾਬਾ ਜੀ।
ਠੀਕ ਹੈ, ਬਾਬਾ ਕਹਿੰਦਾ ਇਹਨਾਂ ਦੀਆਂ ਨੀਂਦਾਂ ਉੱਡੀਆਂ ਪਈਆਂ।
ਸੱਚ ਹੈ ਬਾਬਾ ਜੀ।
ਠੀਕ ਹੈ, ਜਿਹੜੇ ਵੀ ਕੰਮ ਨੂੰ ਤੁਸੀਂ ਹੱਥ ਪਾਉਂਦੇ ਆ ਉਸੇ ਕੰਮ ਨੂੰ ਜਾਣਾ ਤਾਂ ਅੱਗੇ ਨੂੰ ਹੁੰਦਾ, ਜਾਣੇ ਤੁਸੀਂ ਪਛਾਣ ਹੋ।
ਰੇਤਾ ਹੀ ਬਣ ਜਾਂਦਾ ਬਾਬਾ।
ਠੀਕ ਹੈ, ਬਣਦਾ ਬਣਦਾ ਕੰਮ ਬਾਬਾ ਕਹਿੰਦਾ ਸਿਖਰ ਤੇ ਚੜ ਕੇ ਥੱਲੇ ਡਿੱਗਦਾ।
ਸੱਚ ਹੈ ਜੀ।
ਠੀਕ ਹੈ, ਬਾਬਾ ਕਹਿੰਦਾ ਇੱਕ ਦੋ ਤਿੰਨ ਚਾਰ ਪੰਜ ਵਾਰੀ ਡਿੱਕੇ ਲੱਗ ਚੁੱਕੇ। ਹਰੇਕ ਕੰਮ ਦੇ ਵਿੱਚ ਬਾਬਾ ਕਹਿੰਦਾ ਪੰਜ ਵਾਰੀ ਡਿੱਕੇ ਲੱਗ ਗਏ, ਕੰਮ ਖਰਾਬ ਹੋ ਜਾਏਗਾ।
ਲੱਗ ਗਿਆ ਬਾਬਾ ਜੀ।
ਠੀਕ ਹੈ, ਪੀਰ ਨੂੰ ਮੰਨਦੇ ਆ ਵੀਰੇ?
ਮੰਨਦੇ ਬਾਬਾ।
ਹੈ, ਬਾਬੇ ਦੇ ਚਿਰਾਗ ਲਾਉਨੇ ਆ?
ਲਾਉਂਦੇ ਬਾਬਾ।
ਹੈ, ਲਾਲਾਂ ਵਾਲੇ ਪੀਰ ਦੇ ਚਿਰਾਗ ਲਾਉਨੇ ਆ?
ਲਾਉਂਦੇ ਆ।
ਠੀਕ ਹੈ, ਹੁਣ ਆਪਾਂ ਇਹੀ ਪੁੱਛਣਾ ਵੀ ਇਹ ਕਹਾਣੀ ਕੀ ਹੈ। ਪਹਿਲਾਂ ਵੀਰੇ ਆਪਦਾ ਕਿਸੇ ਨੂੰ ਪੁੱਛਿਆ?
ਪੁੱਛਿਆ ਸੀ ਬਾਬਾ ਜੀ, ਕੋਈ ਨਹੀਂ ਪਤਾ ਲੱਗਿਆ।
ਕੋਈ ਪਤਾ ਨਹੀਂ ਲੱਗਿਆ।
ਆ ਕੌਣ ਤੇ ਚੱਲੇ ਬਾਬਾ ਚੱਲਣ ਹਨੇਰੀਆਂ,
ਕੌਣ
ਕਲਮੇ ਦਾ ਸੀਰੀ ਮੰਨੀ ਅਰਜਾਂ ਤੂੰ ਮੇਰੀਆਂ,
ਕੱਲ ਮੇਰਾ ਸੀਰੀ ਮੰਨੀ
ਆਉਣ ਤੇਰੀ ਹਾਜੀ ਆਹੋ ਲਾਰੇ ਲੈਂਦੀ ਆ।
ਪਰ ਬਜ਼ੁਰਗੋ ਇੱਕ ਗੱਲ ਦੱਸਿਓ ਮੈਨੂੰ, ਘਰ ਦੇ ਜੀਆਂ ਨੂੰ ਘਬਰਾਹਟ ਹੁੰਦੀ ਹੈ?
ਹਾਂ ਬਾਬਾ ਜੀ, ਹੁੰਦੀ ਹੈ।
ਹੈ
ਹੈਗੀ ਘਬਰਾਹਟ।
ਵੀ ਘਰ ਦੇ ਵਿੱਚ ਬਿਨਾਂ ਵਜ੍ਹਾ ਤੋਂ ਲੜਾਈ ਝਗੜਾ ਕਲੇਸ਼ ਵਾਲਾ ਹਿਸਾਬ ਬਣਦਾ ਬਣਦਾ।
ਹੁੰਦਾ ਬਾਬਾ ਜੀ।
ਠੀਕ ਹੈ, ਦਸ ਮਿੰਟ ਜੇ ਇਕੱਠੇ ਹੋ ਕੇ ਵੀ ਬੈਠਦੇ ਆ, ਇਹੋ ਜਿਹੀ ਕਹਾਣੀ ਬਣਦੀ ਆ, ਸਾਰਾ ਟੱਬਰ ਅੱਡੋ ਅੱਡੀ।
ਅੱਡਾ ਦਾ
ਸਹੀ ਹੈ ਵੀਰੇ? ਠੀਕ ਹੈ, ਕਈ ਵਾਰੀ ਤਾਂ ਇਹੋ ਜਿਹਾ ਪਰਿਵਾਰ ਹੋ ਜਾਂਦਾ ਵੀ ਇਹਨਾਂ ਵਰਗਾ ਪਰਿਵਾਰ ਨਹੀਂ। ਠੀਕ ਹੈ, ਕਈ ਵਾਰੀ ਤਾਂ ਇਹੋ ਜਿਹਾ ਹੋ ਜਾਂਦਾ ਪਰਿਵਾਰ ਵੀ ਲੜਾਈ ਝਗੜਾ ਕਲੇਸ਼ ਕਰੀ ਜਾਂਦੇ ਆ।
ਲੜਾਈ ਹੈ ਬਾਬਾ ਜੀ।
ਠੀਕ ਹੈ, ਫਿਰ ਤਾਂ ਇੱਕ ਦੂਸਰੇ ਨੂੰ ਕੁਝ ਨਹੀਂ ਸਮਝਦੇ। ਘਰ ਬਿਲਕੁਲ ਵੈਸ਼ਨੂੰ ਹੈ, ਬਿਲਕੁਲ ਵੈਸ਼ਨੂੰ ਆ।
ਵੈਸ਼ਨੋ ਬਾਬਾ ਜੀ, ਵੈਸ਼ਨੋ।
ਠੀਕ ਹੈ, ਪਰ ਮੈਨੂੰ ਇਹ ਦੱਸਿਓ ਵੀਰੇ, ਬਾਬੇ ਲਾਲਾਂ ਵਾਲੇ ਪੀਰ ਦਾ ਰੋਡ ਦਿੰਨੇ ਆ?
ਦਿੰਦੇ ਬਾਬਾ ਜੀ, ਦਿੱਤਾ ਬਾਬਾ ਜੀ।
ਹੈ, ਸਾਲ ਦੀ ਸਾਲ ਹੀ ਦਿੰਨੇ ਆ?
ਕਈ ਸਾਲਾਂ ਤੋਂ ਦਿੱਤਾ ਬਾਬਾ, ਦੋ ਤਿੰਨ ਸਾਲਾਂ ਤੋਂ।
ਦੋ ਤਿੰਨ ਸਾਲ। ਤੁਹਾਨੂੰ ਇਹ ਤਾਂ ਪੁੱਛਿਆ ਵੀਰੇ, ਬਾਬੇ ਲਾਲਾਂ ਵਾਲੇ ਪੀਰ ਦਾ ਗੁੱਸਾ ਖੜਾ
ਬਾਬਾ।
ਦੱਸੋ।
ਬਾਬੇ ਦੀ ਔਕੜ ਹੈ।
ਬਾਬੇ ਲਾਲਾ ਵਾਲੇ ਪੀਰ ਦਾ ਗੁੱਸਾ ਖੜਾ ਵੀ ਮੇਰਾ ਰੋਟ ਸਾਲ ਦੀ ਸਾਲ ਹੁਣ ਆਉਂਦਾ ਨਹੀਂ।
ਬਾਬਾ ਜੀ, ਜੋ ਗਲਤੀ ਹੋਈ ਆ ਮਾਫ ਕਰ ਦਿਓ, ਕਰਵਾ ਦਿਓ ਤੇ ਦੇ ਦਿਆਂਗੇ ਬਾਬਾ ਜੀ ਰੋਡ ਦੇ ਲੈ ਕੇ ਸਾਲ ਤੋਂ।
ਠੀਕ ਹੈ? ਇੱਕ ਤਾਂ ਬਾਬੇ ਦੇ ਰੋਡ ਦੀ ਕੁੰਡੀ, ਠੀਕ ਹੈ?
ਅੱਛਾ,
ਦੂਸਰੀ ਕੁੰਡੀ ਮੈਨੂੰ ਇਹ ਦੱਸੀ ਵੀਰੇ, ਘਰ ਦੇ ਵਿੱਚ ਪਾਉਣ ਦਾ ਪ੍ਰਵੇਸ਼ ਕਿਹਦੇ ਹੁੰਦਾ?
ਪੌਣ ਦਾ ਪ੍ਰਵੇਸ਼ ਨਹੀਂ ਹੁੰਦਾ।
ਕਿਸੇ ਦੇ ਨਹੀਂ। ਠੀਕ ਹੈ। ਕਦੇ ਵੀਰੇ ਸੁਪਨੇ ਦੇ ਵਿੱਚ ਤੁਹਾਨੂੰ ਪੁਲਿਸ ਦੀ ਵਿਖਾ ਲਈ
ਇੱਕ ਵਾਰੀ ਦੱਸੀ ਸੀ ਬਾਬਾ,
ਇੱਕ ਵਾਰੀ, ਕਦੇ ਪਾਣੀ ਜਾਂ ਕੱਠ ਬੱਠ?
ਨਹੀਂ ਦੱਸਿਆ।
ਠੀਕ ਹੈ। ਤੇ ਬਾਬੇ ਮਲੇਰਕੋਟਲੇ ਨੂੰ ਕੌਣ ਮੰਨਦਾ ਵੀਰੇ?
ਨਹੀਂ, ਅਸੀਂ ਨਹੀਂ ਮੰਨਦੇ ਬਾਬਾ,
ਤੁਹਾਡੇ ਕੋਈ ਵੱਡਿਆਂ 'ਚ?
ਅਸੀਂ ਤਾਂ ਬਾਬੇ ਲਾਲਾਂ ਨੂੰ ਮੰਨਦੇ ਸੀ ਬਾਬਾ।
ਨਹੀਂ, ਤੁਸੀਂ ਮੰਨਦੇ ਆ ਵੀ ਤੁਹਾਡੇ ਵੱਡਿਆਂ 'ਚ ਕੋਈ ਬਾਬੇ ਮਲੇਰਕੋਟਲੇ ਨੂੰ ਮੰਨਦਾ ਸੀ?
ਮੇਰਾ ਦਾਦਾ ਇਕੱਲਾ ਹੀ ਸੀਗਾ ਪਿੰਡ ਚੋਂ, ਉੱਥੋਂ ਬਸ ਇਕੱਲਾ ਹੀ ਘਰ ਸਾਡਾ।
ਹੈ,
ਮੇਰਾ ਦਾਦਾ ਤੋਂ ਲੈ ਕੇ ਕਿਸੇ ਨੇ ਨਹੀਂ ਮੰਨਿਆ ਸੀ, ਇਕੱਲਾ ਹੀ ਘਰ ਸਾਡਾ।
ਠੀਕ ਹੈ। ਇੱਕ ਤਾਂ ਵੀਰੇ ਬਾਬੇ ਲਾਲਾਂ ਵਾਲੇ ਦੀ ਉਲਝਣ ਆ ਜਿਹੜੀ, ਉਹ ਸਾਨੂੰ ਪੁੱਛ ਲਈ ਕਿਵੇਂ ਆ।
ਅੱਛਾ, ਸੱਤ ਜੀ
ਠੀਕ ਹੈ? ਬਾਕੀ ਗੱਲਬਾਤ ਦੇਖਦਾ ਵੀਰੇ ਘਰ 'ਚ ਕੀ ਹੈ।
ਲੋਟੇ ਤੇ ਪੈਂਦੀ ਆ ਧਮਾਲ ਵੇ ਪੀਰਾ,
ਉਹ ਜੱਟ ਮਹਿੰਦੀ ਆ ਧਮਾਲ ਵੇ ਪੀਰਾ,
ਮਹਿੰਦੀ ਦਾ ਰੰਗ ਸੂਹਾ ਲਾਲ ਵੇ ਪੀਰਾ।
ਤੇਰੀ ਮਹਿੰਦੀ ਦਾ ਰੰਗ ਸੂਹਾ ਲਾਲ ਵੇ ਪੀਰਾ, ਤੇਰੀ ਮਹਿੰਦੀ ਦਾ ਰੰਗ ਸੂਹਾ ਲਾਲ ਵੇ ਪੀਰਾ।
ਵੀਰੇ ਘਰ ਦੇ ਵਿੱਚ ਮਾਲ ਪਸ਼ੂ ਰੱਖਦੇ ਆ?
ਰੱਖਦੇ ਆ ਬਾਬਾ ਜੀ, ਰੱਖਦੇ ਆ, ਪਰ ਹੁਣ ਇਹ ਨਹੀਂ ਬਾਬਾ ਕੁਛ ਵੀ
ਹੈ? ਪਰ ਮੈਨੂੰ ਇੱਕ ਗੱਲ ਦੱਸੀ ਵੀਰੇ, ਪਰ ਬਾਬਾ ਕਹਿੰਦਾ ਮਾਲ ਪਸ਼ੂ ਵੀ ਭੰਗ ਦੇ ਭਾਣੇ ਗਏ। ਠੀਕ ਹੈ? ਨੁਕਸਾਨ ਲੱਖਾਂ ਦੇ ਹਿਸਾਬ ਨਾਲ ਹੋ ਚੁੱਕਿਆ। ਠੀਕ ਹੈ? ਇਹੋ ਜਿਹਾ ਨੁਕਸਾਨ ਜ਼ਿੰਦਗੀ 'ਚ ਕਦੇ ਦੇਖਿਆ ਨਹੀਂ ਸੀ ਤੁਸੀਂ।
ਨਹੀਂ ਦੇਖਿਆ, ਨਹੀਂ ਦੇਖਿਆ ਬਾਬਾ।
ਠੀਕ ਹੈ? ਹੁਣ ਤੁਹਾਡੇ ਪੱਲੇ ਰੋਣੀ ਹੈ।
ਹਾਂ ਹਾਂ, ਲੋ ਐਵੇਂ ਹੈ ਸੱਤ
ਠੀਕ ਹੈ? ਘਰ ਦੇ ਵਿੱਚ ਵੀਰੇ ਕਦੇ ਖੂਨ ਦੇ ਛਿੱਟੇ ਵੇਖੇ ਸੀ?
ਨਹੀਂ ਦੇਖਿਆ ਬਾਬਾ,
ਕਦੇ ਜਾਂ ਕੋਈ ਤਵੀਤ ਧਾਗਾ ਜਾਂ ਖੂਨ ਦੇ ਛਿੱਟੇ ਨਹੀਂ ਦੇਖੇ।
ਨਹੀਂ ਦੇਖਿਆ, ਨਹੀਂ ਦੇਖਿਆ, ਨਹੀਂ ਮਿਲਿਆ ਕੋਈ।
ਪਰ ਵੀਰੇ ਤੁਹਾਡੇ ਮਨ ਨੂੰ ਕਦੇ ਕੋਈ ਸ਼ੱਕ ਗਿਆ ਵੀ ਕਿਸੇ ਦਾ ਕੁਝ ਕੀਤਾ ਵਾ ਸਾਡੇ ਤੇ?
ਸ਼ੱਕ ਦਾ ਬਾਬਾ ਜੀ ਵੈਸੇ ਹੁਣ ਜਦੋਂ ਕੋਈ ਘਰ ਦੇ ਵਿੱਚ ਤੰਗੀ ਆਈ ਨਹੀਂ, ਸ਼ੱਕ ਤਾਂ ਹੋਇਆ ਹੀ ਕਰਾ ਬਾਬਾ ਜੀ।
ਪਰ ਤੇਰਾ ਸ਼ੱਕ ਹੰਡਰਡ ਪਰਸੈਂਟ ਸਹੀ ਆ, ਕਰਨ ਕਰਾਉਣ ਦਾ ਮਸਲਾ ਵੀਰੇ ਤੇਰੇ ਤੇ ਚੱਲਿਆ ਹੋਇਆ, ਘਰ ਤੇ ਚੱਲਿਆ ਹੋਇਆ।
ਅੱਛਾ ਬਾਬਾ,
ਠੀਕ ਹੈ? ਪਰ ਇੱਕ ਬੰਦਾ ਹੈ ਵੀਰੇ ਪ੍ਰੇਤ,
ਪਰੇਤ
ਠੀਕ ਹੈ, ਉਹ ਬਾਬੇ ਨੂੰ ਪੁੱਛ ਕੇ ਦੱਸੋ ਵੀ ਕੌਣ ਹੈ।
ਠੀਕ, ਦੱਸੋ ਬਾਬਾ ਜੀ।
ਕੋਟਲੇ ਸ਼ਹਿਰ ਪੁੱਛਾਂ ਪੈ ਤੇਰੀਆਂ ਦੱਸਾਂ ਪੈਣ ਤੇਰੀਆਂ, ਕੋਟਲੇ ਸ਼ਹਿਰ
ਦੱਸਾਂ ਪੈਣ ਤੇਰੀਆਂ ਏ, ਦੱਸਾਂ ਪੈਣ ਤੇਰੀਆਂ,
ਕੋਟਲੇ ਸ਼ਹਿਰ ਦੱਸਾਂ ਪੈਣ ਤੇਰੀਆਂ, ਉਹ ਦੱਸਾਂ ਪੈਣ ਤੇਰੀਆਂ।
ਪਰ ਵੀਰੇ ਇਹ ਜਿਹੜਾ ਬੰਦਾ ਵੀਰੇ ਪ੍ਰੇਤ, ਠੀਕ ਹੈ, ਬਾਬਾ ਕਹਿੰਦਾ ਘਰਾਂ ਦੇ ਵਿੱਚ ਘਰ ਆ, ਸਪਰੇਅ ਪੀ ਕੇ ਬੰਦੇ ਦੀ ਮੌਤ ਹੋਈ ਵੀ ਹੈ। ਵੀ ਨਸ਼ੇ ਦੀ ਹਾਲਤ ਦੇ ਵਿੱਚ ਬਾਬਾ ਕਹਿੰਦਾ ਸਪਰੇਅ ਪੀ ਕੇ ਮੌਤ ਹੋਈ ਵੀ ਹੈ, ਚਾਣ ਚੱਕ ਹੋਈ ਵੀ ਹੈ।
ਜਾਣ ਤੱਕ ਬਾਬਾ ਸਾਡੇ ਸਪਰੇਅ ਦਾ ਨਹੀਂ ਪੀਤੀ ਉੱਥੇ ਪੜੋਸ 'ਚ ਤਾਂ ਸਾਡੇ ਪਰਿਵਾਰ 'ਚ ਨਹੀਂ ਪੜੋਸ,
ਤੁਹਾਡੇ ਪਰਿਵਾਰ ਦੀ ਗੱਲ ਨਹੀਂ ਕਰਦਾ ਮੈਂ, ਠੀਕ ਹੈ।
ਨੇੜੇ ਵੀ ਹੈ ਨਹੀਂ ਕੋਈ।
ਵੀ ਚਾਣ ਚੱਕ ਬਾਬਾ ਕਹਿੰਦਾ ਦੋ ਬੰਦੇ ਖੜੇ ਆ, ਇੱਕ ਬੰਦਾ ਇਹ ਖੜਾ ਵੀਰੇ ਐਕਸੀਡੈਂਟ ਦੀ ਮੌਤ ਵਾਲਾ, ਠੀਕ ਹੈ, ਘਰੋਂ ਬਾਹਰ ਮੌਤ ਹੋਈ ਆ, ਮਰੇ ਪਏ ਬੰਦੇ ਨੂੰ ਘਰੇ ਲਿਆਂਦਾ, ਐਕਸੀਡੈਂਟ ਦੀ ਮੌਤ ਆ, ਚਾਣ ਚੱਕ ਦੀ ਮੌਤ ਆ।
ਉਹਦਾ ਪਰਿਵਾਰ, ਸਾਡਾ ਪਰਿਵਾਰ ਤਾਂ ਹੈ ਨਹੀਂ ਬਾਬਾ ਜੀ, ਹੋਰ ਹੈਗਾ ਨਾ ਅਸੀਂ ਘਰੇ ਲਿਆਂਦਾ ਤੇ ਉਹਦਾ ਉਹਨਾਂ ਦਾ ਹੀ ਹੈ।
ਹਾਂ, ਉਹਨਾਂ ਦਾ ਹੀ ਕਹਿਣਾ, ਮੈਂ ਕਿਹੜਾ ਕਹਿੰਦਾ ਵੀਰੇ ਸਾਡਾ,
ਨਹੀਂ ਤੁਹਾਡਾ ਨਹੀਂ ਗਾ ਵੀ ਉਹ ਸਾ
ਵੀ ਜਿਨ੍ਹਾਂ ਨੇ ਲਿਆਂਦਾ ਉਹਨਾਂ ਦਾ, ਠੀਕ ਹੈ, ਵੀ ਤੁਹਾਡੇ ਘਰ ਦੇ ਵਿੱਚ ਇਹਦਾ ਵਾਸਾ, ਠੀਕ ਹੈ, ਇਹਨੂੰ ਘਰ ਦੇ ਵਿੱਚੋਂ ਕਰਾ ਦੇ ਪਾਸੇ ਵੀਰੇ, ਤੁਹਾਡਾ ਨੁਕਸਾਨ ਇਹ ਕਰਦਾ ਬੰਦਾ,
ਉਹਨਾਂ ਦਾ ਹੈ। ਸਾਡੇ ਘਰੇ ਇਹ ਬੰਦਾ।
ਹਾਂ ਠੀਕ ਹੈ, ਇਹਨੂੰ ਪਾਸੇ ਕਰਾ ਦੇ ਵੀਰੇ, ਤੇਰੇ ਘਰ ਦਾ ਸਾਰਾ ਢਾਂਚਾ ਸਹੀ ਹੋ ਜੂ, ਇੰਨੀ ਸੰਗਤ ਸੁਣਦੀ ਹੈ।
ਚਲੋ ਬਾਬਾ ਜੀ, ਤੁਸੀਂ ਕਰਨਾ ਹੈ।
ਦੇਖੋ ਵੀਰੇ, ਪੁੱਛ ਮਨ ਲੱਗੀ ਹੈ, ਹੈਂ, ਜਿਹੜੀਆਂ ਗੱਲਾਂ ਤੈਨੂੰ ਪੁੱਛੀਆਂ ਉਹ ਸਹੀ ਹੈ, ਕੋਈ ਗੱਲ ਝੂਠ ਤਾਂ ਨਹੀਂ।
ਲੱਗੀ ਹੈ, ਲੱਗੀ ਹੈ ਬਾਬਾ। ਝੂਠ ਨਹੀਂ।
ਜੈਤੋ ਡੇਰੇ 'ਚ ਆ ਸਕਦੇ ਆ ਵੀਰੇ, ਹੈਂ, ਜੈਤੋ ਡੇਰੇ 'ਚ ਆ ਜੀ ਵੀਰੇ, ਜਿਹੜਾ ਆਹ ਪ੍ਰੇਤੀ ਜੁੰਨੀ ਦੇ ਵਿੱਚ ਚੀਜ਼ਾਂ ਕੀਤਾ ਕਰਾਏ ਸਾਈਡ ਤੇ ਕਰਾ ਲਈ, ਠੀਕ ਹੈ, ਤੇਰੇ ਘਰ ਦਾ ਸਾਰਾ ਢਾਂਚਾ ਵੀਰੇ ਪਹਿਲਾਂ ਵਾਂਗੂ ਸਹੀ ਹੋ ਜਾਊ, ਠੀਕ ਹੈ ਵੀਰੇ।
ਆ ਜਾਓ ਬਾਬਾ ਜੀ, ਆ ਜਾਓ ਬਾਬਾ, ਆ ਜਾਓ।
ਆਹ ਗੱਲ ਹੈ ਵੀਰੇ, ਆਹ ਤੇਰੀ ਪੁੱਛ ਹੈ, ਬਾਕੀ ਗੱਲਬਾਤ ਸਾਡੇ ਨਾਲ ਵੀਰੇ ਫੋਨ ਤੇ ਕਰ ਲਈ, ਠੀਕ ਹੈ। ਸੌ ਰੁਪਈਆ ਸਾਜ਼ਾਂ ਨੂੰ ਸਲਾਮ ਕਰਕੇ ਬੈਠ ਜਾ ਵੀਰੇ।
ਕੋਟਲੇ ਸ਼ਹਿਰ ਦੱਸਾਂ ਪੈਣ ਤੇਰੀਆਂ, ਦੱਸਾਂ ਪੈਣ ਤੇਰੀਆਂ,
ਓਏ ਚੈਨ ਦੱਸਾਂ ਪੈਣ ਤੇਰੀਆਂ ਏ, ਦੱਸਾਂ ਪੈਣ ਤੇਰੀਆਂ,
ਆ ਰੁੱਸ ਕੇ ਕਿਉਂ ਬਹਿ ਗਿਆ ਦਿੰਦਾ ਸੀ ਦਲੇਰੀਆਂ,
ਓ ਰੁੱਸ ਕੇ ਕਿਉਂ ਬਹਿ ਗਿਆ ਦਿੰਦਾ ਸੀ ਦਲੇਰੀਆਂ, ਦਿੰਦਾ ਸੀ ਦਲੇਰੀਆਂ।
ਆ ਰੁੱਸ ਕੇ ਕਿਉਂ ਬਹਿ ਗਿਆ ਫੇਰ ਦੀ ਵਸਾਣੀ ਤੇਰੇ ਨਾਲ ਵੇ ਪੀਰਾ, ਤੇਰੇ ਨਾਲ ਵੇ ਪੀਰਾ।
ਹਾਂਜੀ, ਸਵਾਲ ਹੈ ਕਿਸੇ ਦਾ, ਸਵਾਲ ਹੈ ਵੀ ਪੂਰੇ ਘਰ ਦਾ, ਬਾਬਾ ਕਹਿੰਦਾ ਉਹਨਾਂ ਦੇ ਘਰ ਦੇ ਵਿੱਚ ਗੱਦੀ ਹੋਵੇ, ਪਰ ਬਾਬਾ ਕਹਿੰਦਾ ਉਹਨਾਂ ਨੂੰ ਕੋਈ ਸਮਝ ਨਹੀਂ ਆ ਰਹੀ ਵੀ ਚੱਕਰ ਕੀ ਹੈ, ਗੱਦੀ ਦਾ ਰੌਲਾ ਹੋਵੇ ਘਰ ਦੇ ਵਿੱਚ, ਜਿਹਦਾ ਵੀ ਸਵਾਲ ਉੱਠ ਕੇ ਖੜੇ ਹੋ ਜਾਣ।
ਹਾਂ, ਇਹ ਗੱਦੀ ਦੀ ਬਾਬਤ ਸਵਾਲ ਹੈ ਜੀ।
ਗੱਦੀ ਦਾ ਰੌਲਾ ਹੋਵੇ ਚੱਲਦਾ, ਜਿਹਦਾ ਸਵਾਲ ਹੈ ਉੱਠ ਕੇ ਖੜੇ ਹੋ ਜਾਣ, ਹੁਕਮ ਲੈ ਲੈਣ ਗੱਦੀ ਦੀ ਬਾਬਤ।